ਤੇ ਸਾਰੀ ਡੋਨੇਟ ਕਰਤੀ।
ਹਾਂਜੀ।
ਵਾਹਿਗੁਰੂ ਵਾਹਿਗੁਰੂ, ਬਹੁਤ ਵੱਡਾ ਧੰਨ ਜਿਗਰ ਹੈ ਯਾਰ। 18 ਰੁਪਏ ਨਹੀਂ ਦਿੰਦਾ ਕੋਈ ਜੇਬ ਚੋਂ ਯਾਰ, ਤੁਸੀਂ 18,000 ਦੇ ਕੇ ਚੱਲੇ ਹੋ ਪਹਿਲੀ ਸੈਲਰੀ। ਕਿ ਯਾਰ ਤੁਸੀਂ ਆਪਣੀ ਦਿਹਾੜੀ ਤੋੜ ਕੇ, ਕੰਮਕਾਰ ਛੱਡ ਕੇ ਕਿਸੇ ਲਈ ਉੱਠ ਕੇ ਆਏ ਹੋ ਮਾਇਆ ਦੇਣ ਲਈ, ਉਹ ਵੀ ਤਾਂ ਗਿਣਿਆ ਜਾਊਗਾ। Thank you ਭਾਜੀ, thank you. ਕਿੱਥੋਂ ਆਏ ਹੋ ਤੁਸੀਂ?
ਫਾਈਲ।
ਵਾਹ ਜੀ ਵਾਹ, thank you ਭਾਜੀ, ਬਹੁਤ ਮਿਹਰਬਾਨੀ। ਕੀ ਕਰਦੇ ਹੋ?
ਇਹਨੇ
ਮੈਂ ਪਟਵਾਰੀ ਲੱਗਿਆ ਸੀ, ਪਹਿਲੀ ਸੈਲਰੀ ਡੋਨੇਟ ਕਰਤੀ ਸੀ।
ਅੱਛਾ, ਉਹ ਵਾਹ ਵਾਹ, ਸ਼ਾਬਾਸ਼, ਪਟਵਾਰੀ ਲੱਗਿਆ ਮੁੰਡਾ, ਵਾਹ ਸ਼ਾਬਾਸ਼।
ਇਹ ਮੇਰੇ ਦੋਸਤ ਨੇ, ਟੀਚਰ ਹੈ ਜੀ।
ਅੱਛਾ, ਤੁਸੀਂ ਟੀਚਰ ਹੋ? ਤੁਸੀਂ ਕਾਹਦੇ ਟੀਚਰ ਹੋ?
Primary teacher.
Primary teacher. ਤੁਸੀਂ?
Clerk sir, irrigation department.
clerk. ਤੁਸੀਂ ਬਾਈ?
Student.
ਸ਼ਾਬਾਸ਼, ਸਟੂਡੈਂਟ। ਤੁਸੀਂ ਬਾਈ?
ਦੋਸਤ ਨੇ।
ਟੀਚਰ ਸਿਲੈਕਟਡ ਹੈ।
Teacher selected. ਵਾਹ ਯਾਰ, ਸਾਡੇ ਕਹਿੰਦੇ ਪੰਜਾਬ 'ਚ ਨੌਕਰੀਆਂ ਨਹੀਂ, ਤੁਸੀਂ ਤਾਂ ਭਰੇ ਪਏ ਹੋ ਨੌਕਰੀਆਂ ਨਾਲ, ਕਿ ਨਹੀਂ?
ਹਾਂਜੀ।
ਇਹ ਖਾਸ ਰਾਜ਼ ਕੀ ਹੈ?
ਪੜ੍ਹਨਾ।
ਪੜ੍ਹਨਾ। ਇੰਟੈਲੀਜੈਂਟ ਹੋ ਸਾਰੇ, ਖੁਸ਼ ਹੋ ਜ਼ਿੰਦਗੀ 'ਚੋਂ ਆਪਣੀ? ਪਹਿਲੀ ਵਾਰੀ ਆਏ ਹੋ?
ਹਾਂਜੀ,
ਹਾਂਜੀ।
ਬੈਠੋ ਬੈਠੋ, ਕੋਈ ਸਵਾਲ ਹੋਵੇ ਮਨ ਦੇ ਵਿੱਚ ਜ਼ਰੂਰ ਬੈਠੋ, ਸ਼ਰਮਾਓ ਨਾ, ਬੈਠੋ।
ਹਾਂਜੀ, ਫਸਟ ਟਾਈਮ। ਨਹੀਂ ਨਹੀਂ।
ਕਦੀ ਕਦੀ ਮੌਕਾ ਮਿਲਦਾ ਇਦਾਂ ਦਾ, ਫਿਰ ਸਾਈਡ ਤੇ ਆਵਾਂ। ਹਾਂਜੀ,
ਬਹੁਤ ਸਾਲਾਂ ਤੋਂ ਅਸੀਂ ਤੁਹਾਨੂੰ ਫੋਲੋ ਕਰਦੇ ਸੀ।
Thank you.
2016 keypad phone ਸੀ, ਉਦੋਂ ਤੋਂ ਅਸੀਂ ਤੁਹਾਨੂੰ ਦੇਖਦੇ ਆ ਰਹੇ ਹਾਂ।
ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ, ਖੁਸ਼ੀ ਹੋਈ,
ਹਾਂਜੀ, ਹਾਂ, ਮੈਨੂੰ ਜੋਬ ਮਿਲ ਗਈ ਹੁਣ, ਵਧੀਆ ਲੱਗਿਆ ਜੀ।
ਮੁਬਾਰਕਾਂ ਯਾਰ। ਕਿੰਨੀ ਸੈਲਰੀ ਲੱਗੀ ਤੁਹਾਡੀ ਪਹਿਲੀ?
ਬਹੁਤ ਟਾਈਮ। 18,000।
18। ਤੇ ਸਾਰੀ ਡੋਨੇਟ ਕਰਤੀ।
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ, ਬਹੁਤ ਵੱਡਾ ਧੰਨ ਜਿਗਰ ਹੈ ਯਾਰ।
ਨਹੀਂ ਜੀ, ਕੋਈ ਗੱਲ
ਨਹੀਂ ਨਹੀਂ, ਬਹੁਤ ਜਿਗਰ ਹੈ, ਮਜ਼ਾਕ ਨਹੀਂ, ਇਹ ਕਹਿਣਾ ਸੌਖਾ।
ਬਹੁਤ ਟਾਈਮ।
ਮੇਰੇ ਸਰੀਰ ਦਾ ਰੋਮ ਰੋਮ ਖੜਾ, ਬਾਲ ਖੜੇ ਨੇ ਮੇਰੇ ਸਰੀਰ ਦੇ, ਰੌਂਗਟੇ ਖੜੇ ਨੇ, ਬਹੁਤ ਵੱਡੀ ਗੱਲ। 18 ਰੁਪਏ ਨਹੀਂ ਦਿੰਦਾ ਕੋਈ ਜੇਬ ਚੋਂ ਯਾਰ, ਤੁਸੀਂ 18,000 ਦੇ ਕੇ ਚੱਲੇ ਹੋ ਪਹਿਲੀ ਸੈਲਰੀ। ਬੰਦਾ ਕਹਿੰਦਾ ਪਹਿਲੀ ਸੈਲਰੀ ਮੈਂ ਕਿਤੇ ਗੁਰੂ ਘਰ ਚੜਾਵਾਂ, ਮੈਂ ਆਪਣੀ ਮਾਂ ਨੂੰ ਦੇਵਾਂ, ਤੁਸੀਂ ਇੱਥੇ ਦੇ ਕੇ ਚੱਲੇ ਹੋ। ਪਰ ਯਕੀਨ ਮੰਨਿਓ, ਮੇਰਾ ਜਿੰਨਾ ਕਿ ਤਜਰਬਾ ਜ਼ਿੰਦਗੀ 'ਚ, ਸੇਵਾ ਤੋਂ ਉੱਪਰ ਕੁਛ ਨਹੀਂ। ਕਿਸੇ ਰੋਂਦੇ ਦੀ ਬਾਂਹ ਫੜਨੀ, ਕਿਸੇ ਦਾ ਕੰਮ ਆਉਣਾ, ਇਹ ਸ਼ਬਦ ਵੱਡੇ ਨੇ, ਪਰ ਮੈਂ ਕਹਿਣ ਲੱਗਾ ਇਹ ਸਾਕਸ਼ਾਤ ਰੱਬ ਦਾ ਹੀ ਰੂਪ ਕੋ ਕਰ ਸਕਦਾ।
ਹਾਂਜੀ।
ਮਾੜੇ ਤੇੜੇ ਬੰਦੇ ਦਾ ਕੰਮ ਨਹੀਂ ਹੈਗਾ ਕਿਸੇ ਦੇ ਕੰਮ ਆਉਣਾ।
ਨਹੀਂ, ਅਸੀਂ ਸ਼ੁਰੂ ਤੋਂ ਹੀ ਜਦੋਂ ਪੜ੍ਹਦੇ ਸੀ ਉਦੋਂ ਹੀ ਸੋਚ ਰਹੇ ਸੀ ਕਿ ਜਦੋਂ ਲੱਗ ਗਏ ਉਦੋਂ ਡੋਨੇਟ ਕਰਾਂਗੇ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ। ਦੇਖੋ ਹੁਣੀ ਜਿਹੜੀ ਕੁੜੀ ਆਈ ਸੀ, ਦੇਖੀ ਸੀ ਜਿਹਨੇ ਕੁੱਤਾ ਫੜਿਆ ਹੋਇਆ ਸੀ, ਉਹ 9ਵੀਂ 'ਚ ਹੈ
ਹਾਂਜੀ ਹਾਂਜੀ।
ਹਾਂਜੀ।
ਤੇ ਉਹਨੂੰ ਐਂਗਜ਼ਾਇਟੀ ਦੀ ਬਿਮਾਰੀ ਹੈ, ਉਹਦੇ ਹੱਥ ਕੰਬ ਰਹੇ ਸੀ ਪੈਸੇ ਦਿੰਦੇ ਹੋਏ।
ਹਾਂਜੀ।
9ਵੀਂ 'ਚ ਹੈ ਉਹ, ਸਾਡੇ ਸਾਰਿਆਂ ਤੋਂ ਛੋਟੀ ਸੀ।
ਹਾਂਜੀ।
ਤੇ ਦੇਖੋ ਆਪਣੀ ਕਿਰਤ ਕਮਾਈ ਜੋ ਕਹਿੰਦੀ ਮੈਂ ਪਹਿਲੀ ਜ਼ਿੰਦਗੀ ਦੀ ਕਮਾਈ ਕਮਾਈ ਹੈ ਤਾਂ ਮੈਂ ਦੇ ਕੇ ਚੱਲੀ ਹਾਂ।
ਮੇਰੀ ਵੀ ਪਹਿਲੀ ਸੀ।
ਹਾਂ, ਇਹ ਜਿਹੜੀਆਂ ਤੁਹਾਡੀਆਂ ਸ਼ਰਧਾ ਹੈ ਨਾ, ਇਹ ਸਮਝ ਲਓ ਸਿੱਧੀ ਧੁਰ ਦਰਗਾਹ ਤੱਕ, ਮਤਲਬ ਵਾਹਿਗੁਰੂ ਸਿੱਧੀ ਹੀ ਸੁਣ ਰਿਹਾ। ਜਿਵੇਂ ਕਹਿ ਲਓ ਪ੍ਰਭੂ ਰਾਮ ਦੇ ਕੰਨ 'ਚ ਜਾਂ ਜਿਨ੍ਹਾਂ ਨੂੰ ਤੁਸੀਂ ਇਸ਼ਟ ਨੂੰ ਮੰਨਦੇ ਹੋ, ਸਿੱਧੀ ਉਹਦੇ ਕੰਨ ਤੱਕ ਪਹੁੰਚ ਗਈ। ਕੀ ਹਾਲਾਂਕਿ ਨਾ ਮੈਨੂੰ ਨਾ ਕਈ ਵਾਰੀ ਬਈ ਇਹ ਵੀ ਲੱਗਦਾ ਕਿ ਕੁਛ ਲੋਕ ਨਾ ਸੇਵਾ ਇਸ ਲਈ ਨਹੀਂ ਕਰਦੇ ਕਿ ਸਾਨੂੰ ਵੀ ਮਿਲੇ ਜਾਂ ਰੱਬ ਸਾਨੂੰ ਵੀ ਹੋਰ ਦੇਵੇ ਜਾਂ ਸਾਡੇ ਨਾਲ ਵੀ ਚੰਗਾ ਹੋਵੇ। ਉਹਨਾਂ ਨੂੰ ਸਿਰਫ ਇਹ ਲੱਗਦਾ ਕਿ ਯਾਰ ਸਾਡੀ ਮਾਇਆ ਨਾਲ ਕਿਸੇ ਦਾ ਭਲਾ ਹੋ ਰਿਹਾ ਨਾ, ਬਸ। ਕਿਉਂਕਿ ਨਾ ਬਈ ਉਸ ਕੁਰਸੀ ਤੇ ਬਹਿ ਕੇ ਨਾ ਮੰਗਣਾ ਬੜਾ ਔਖਾ ਯਾਰ।
ਹਾਂਜੀ।
ਤੁਸੀਂ ਉਹਨਾਂ ਦੀ ਸ਼ਕਲਾਂ ਵੱਲ ਦੇਖ ਲਓ, ਹਰ ਬੰਦਾ ਇੱਕ ਉਮੀਦ ਨਾਲ ਆਇਆ ਹੋਇਆ ਕਿ ਮੇਰੀ ਹੈਲਪ ਹੋਏਗੀ, ਮੈਨੂੰ ਮੇਰੀ ਆਹ ਪ੍ਰੋਬਲਮ ਹੈ, ਮੇਰੀ ਬੱਚੀ ਬਿਮਾਰ ਹੈ, ਮੇਰੀ ਮਾਂ ਬਿਮਾਰ ਹੈ। ਅਸੀਂ ਆਪਣੀ ਅੱਖਾਂ ਦੇ ਮੂਹਰੇ ਨਾ ਕਈ ਵਾਰ ਲੋਕ ਮਰਦੇ ਵੀ ਦੇਖਦੇ ਹਾਂ, ਪਰ ਕਈ ਵਾਰ ਦਿਲ ਚੋਂ thank you ਤੁਹਾਨੂੰ ਦੇਖ ਕੇ ਨਾ ਦਿਲ ਚੋਂ ਖੁਸ਼ੀ ਵੀ ਹੁੰਦੀ ਹੈ ਕਿ ਨੌਜਵਾਨ ਹੋ, ਸਪੈਸ਼ਲ ਫਾਜ਼ਿਲਕਾ ਤੋਂ ਤੁਸੀਂ ਇੱਥੇ ਆਏ ਹੋ ਮਦਦ ਕਰਨ ਲਈ, ਬੜੀ ਦਿਲ ਤੋਂ ਖੁਸ਼ੀ।
ਹਾਂਜੀ। ਨਹੀਂ ਵੀਰੇ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਸੀ।
ਕੀ ਨਾਮ ਤੁਹਾਡਾ?
ਦੀਪਕ ਕੰਬੋਜ।
ਜੱਫੀ ਪਾ ਯਾਰ, Deepak Kamboj, thank you, God bless you.
ਫਿਰ ਵੀ ਆਉਂਦੇ ਰਵਾਂਗੇ ਜੀ।
ਮੇਰਾ ਦਿਲ ਦਾ ਰੋਮ ਰੋਮ ਤੁਹਾਡੇ ਲਈ ਦੁਆ ਕਰਦਾ।
ਮੈਂ ਹਮੇਸ਼ਾ ਇਹੀ ਦੁਆ ਕਰਦਾ ਹੁੰਦਾ ਕਿ ਯਾਰ ਜਿੰਨਾ ਨੂੰ ਰੱਬ ਨੇ ਇੰਨੇ ਜੋਗਾ ਬਣਾਇਆ ਕਿ ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ, ਇਹਨਾਂ ਨੂੰ ਹੋਰ ਦੇਈ, ਕਿਉਂਕਿ ਬਹੁਤ ਵੱਡੀ ਗੱਲ ਹੈ ਬਈ। ਮੈਂ ਤੁਹਾਡੀ ਮਤਲਬ ਇਕੱਲੀ ਮੂੰਹ ਤੇ ਵਾਹ ਵਾਹ ਹੀ ਨਹੀਂ ਖੱਟ ਰਿਹਾ, ਕਿਉਂਕਿ ਮੈਂ ਕੌਣ ਆ ਤਾਰੀਫ ਕਰਨ ਵਾਲਾ, ਉਹ ਅਕਾਲ ਪੁਰਖ ਬੈਠਾ, ਵਾਹਿਗੁਰੂ ਬੈਠਾ, ਪਰ ਬੜਾ ਵੱਡਾ ਜਿਗਰਾ ਹੈ ਯਾਰ ਆਪਣੀ ਇਨਕਮ ਦੇਣੀ। ਰੱਬ ਕਰੇ ਭਰਾ ਤੈਨੂੰ ਇੱਕ ਦਿਨ 18 ਲੱਖ ਰੁਪਏ ਮਹੀਨੇ ਦਾ ਵੀ ਬਣੇ ਔਰ ਤੂੰ ਉਹ ਵੀ ਦੇ ਕੇ ਜਾਵੇਂ, ਕਿਸੇ ਦੀ ਮਦਦ ਕਰਨ। ਦੇ ਲੋ ਆ ਬੱਚਾ ਵਿਚਾਰਾ ਪਿਓ ਅਪਾਹਿਜ ਹੈ, ਦੇਖ ਰਹੇ ਹੋ, ਉਹ ਦੇਖੋ ਉਹਦੇ ਕੋਲ ਨਾ ਤੁਰਿਆ ਜਾਂਦਾ ਨਾ ਬੈਠਿਆ ਜਾਂਦਾ, ਔਰ ਇਹਦੀ ਕੁੜੀ ਡੈਥ ਬੈੱਡ ਤੇ ਸੀਗੀ।
ਹਾਂਜੀ ਹਾਂਜੀ ਹਾਂਜੀ
2 ਸਾਲ ਇਹਨੇ ਆਪਣੀ ਕੁੜੀ ਤੇ ਕਰਜ਼ਾ ਚੱਕ ਚੱਕ ਕੇ ਪੈਸੇ ਲਾਏ, ਇਲਾਜ ਕਰਾਇਆ, ਪਰ ਇਲਾਜ ਨਹੀਂ ਹੋਇਆ। ਐਂਡ 'ਚ ਇਹ ਕੁੜੀ ਲੁਧਿਆਣੇ ਇਹ ਆਏ, ਆਪਣਾ ਇਲਾਜ ਕਰਾਇਆ, ਹੁਣ ਹਰ ਮਹੀਨੇ ਦੀ ਦਵਾਈ ਚੱਲਦੀ ਹੈ 2500 3000 ਰੁਪਏ ਦੀ। ਯਾਰ ਉਹਦੇ ਲਈ ਕਿੰਨੀਆਂ ਅਸੀਸਾਂ ਹੋਣਗੀਆਂ।
ਹਾਂਜੀ
ਜਿਵੇਂ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਦੇ ਨੇ, ਉਹਦੇ ਲੋਕ ਵੀ ਕਰਦੇ ਨੇ। ਤਾਂ ਬਹੁਤ ਵੱਡੀਆਂ ਗੱਲਾਂ ਨੇ ਜਿਹੜੇ ਹੁਣ ਮੈਂ ਸਮਝਾ ਤਾਂ ਪਾਊਂਗਾ ਨਹੀਂ ਇਕੱਲੇ ਸ਼ਬਦਾਂ ਦੇ ਵਿੱਚ, ਪਰ ਮੈਂ ਚਾਹੁੰਦਾ ਤੁਸੀਂ ਬੈਠੋ ਪਲੀਜ਼, ਅਗਰ ਤੁਹਾਡੇ ਕੋਲ ਟਾਈਮ ਹੈ। ਜੇ ਜਾਣਾ ਆਏ ਕਿੱਦਾਂ ਹੋ?
ਕਾਰ ਤੇ।
ਕਾਰ 'ਚ ਹੀ ਆਏ ਹੋ? ਆਈਡੀਆ ਇਹਦਾ ਹੀ ਸੀ ਬਾਈ ਦਾ ਆਉਣ ਦਾ, ਨਾਲ ਤੁਹਾਨੂੰ ਵੀ ਸਾਰਿਆਂ ਨੂੰ ਚੰਗਾ ਕਰਮ ਲਾਣਾ।
ਹਾਂਜੀ।
ਦੇਖੋ ਵਿਚਾਰੇ ਕੋਲ ਤੁਰਿਆ ਨਹੀਂ ਜਾਂਦਾ,
ਇਹ ਤਾਂ ਜਦੋਂ ਤੋਂ ਲੱਗਿਆ ਜੀ।
ਹਾਂਜੀ।
ਦੇਖੋ ਉਹ ਵਿਚਾਰਾ ਕਿਵੇਂ ਤੁਰਦਾ।
ਇਹ ਤਾਂ ਤੁਹਾਡੇ ਬਹੁਤ ਤੋਂ ਜਦੋਂ ਪੜ੍ਹਦਾ ਸੀ ਉਸ ਤੋਂ ਹੀ ਫੈਨ ਆ ਤੁਹਾਡਾ, ਵੀ ਮਿਲ ਕੇ ਆਉਣਾ, ਵੀ ਜਦੋਂ ਜੋਬ 'ਚ ਆਏ ਅਸੀਂ ਅਜੇ ਆਉਣਾ ਤੇ ਫਿਰ ਆਵਾਂਗੇ ਅਸੀਂ ਤੁਹਾਡੇ ਕੋਲ।
ਅੱਛਾ, ਜਦੋਂ ਛੋਟੇ ਹੁੰਦੇ ਸੀ ਉਦੋਂ ਮੈਨੂੰ ਸਾਰੇ ਕਹਿੰਦੇ ਮੈਂ ਛੋਟੇ ਹੁੰਦੇ ਤਾਂ ਤੁਹਾਨੂੰ ਦੇਖਦਾ, ਮੈਂ ਬਜ਼ੁਰਗ ਹੋ ਗਿਆ।
ਹਾਂਜੀ।
ਬੜੇ ਇੱਥੇ ਲੋਕ ਆਉਂਦੇ ਨੇ। ਇੱਕ ਮੇਰੀ ਡਾਕਟਰ ਨਾਲ ਗੱਲ ਹੋਈ ਯਾਰ, ਇੱਕ ਨਾ ਡਾਕਟਰ ਨੇ ਸਾਡੇ ਪਟਿਆਲੇ ਰਜਿੰਦਰਾ, ਉਹਨਾਂ ਨਾਲ ਫੋਨ ਤੇ ਗੱਲ ਹੋਈ, ਕਹਿੰਦੇ ਮੈਂ ਸਰ ਹੁਣ ਇੱਥੇ MBBS ਕਰਕੇ ਨਾ ਪ੍ਰੈਕਟਿਸ ਕਰ ਰਿਹਾ, ਮੈਂ ਤਾਂ ਸਰ ਤੁਹਾਨੂੰ ਉਦੋਂ ਦੇਖਦਾ ਸੀ ਜਦੋਂ ਮੈਂ ਪੜ੍ਹਦਾ ਹੁੰਦਾ ਸੀ।
ਹਾਂਜੀ।
ਉਹ ਮੈਂ ਕਿਹਾ ਯਾਰ ਅਸੀਂ
ਨਹੀਂ, ਹੁਣ ਵੀ ਸਾਨੂੰ ਇੱਕ ਸਾਲ ਤੋਂ ਪਲਾਨ ਕਰ ਰਹੇ ਹਾਂ, ਮੈਨੂੰ ਇੱਕ ਸਾਲ ਹੋ ਗਿਆ ਲੱਗੇ ਨੂੰ, ਪਰ ਸਾਡਾ ਕੋਈ ਸਬੱਬ ਹੀ ਨਹੀਂ ਬਣ ਰਿਹਾ
ਆਉਣਾ ਆਉਣਾ ਆਉਣਾ।
ਨਹੀਂ, ਮੇਰੀ ਨਾ ਇੱਕ ਥੋੜ੍ਹੀ ਕਮੀ ਵੀ ਹੈ ਕਿ ਜਿਵੇਂ ਆਨਲਾਈਨ ਅਸੀਂ ਕਰ ਨਹੀਂ ਪਾ ਰਹੇ ਡੋਨੇਸ਼ਨ, ਪਰ ਉਹਦੇ 'ਚ ਮੈਂ ਥੋੜ੍ਹਾ ਸੁਖੀ ਵੀ ਹਾਂ ਤੇ ਥੋੜ੍ਹੀ ਕਿਉਂਕਿ ਮੇਰੇ ਕੋਲ ਇੱਕ ਰਾਜਸਥਾਨ ਤੋਂ ਥੋੜ੍ਹੇ ਦਿਨ ਪਹਿਲਾਂ ਭਾਜੀ ਆਏ, ਉਹ ਭੁਜੀਆ ਲੈ ਕੇ ਆਏ ਰਾਜਸਥਾਨ ਦਾ ਸਪੈਸ਼ਲ, ਤਾਂ ਮੈਨੂੰ NGO ਨੇ ਬੜਾ ਪਿਆਰ ਵੀ ਦਿੱਤਾ।
ਹੁਣ ਮੈਂ। ਹਾਂਜੀ
ਉਹ ਵਿਚਾਰਾ ਕਹਿੰਦੇ ਯਾਰ 2500 ਰੁਪਏ ਤਾਂ ਮੇਰੇ ਆਉਣ ਦਾ ਲੱਗ ਗਿਆ, ਕਹਿੰਦੇ ਇਹੀ 2500 ਰੁਪਏ ਮੈਂ ਉੱਥੇ ਬੈਠਾ ਬੈਠਾ ਉਹ ਵੀ ਤੁਹਾਨੂੰ ਭੇਜ ਦਿੰਦਾ, ਟੋਟਲ 10,000 ਸੇਵਾ ਸੀ ਉਹਨਾਂ ਦੀ। ਕਹਿੰਦੇ ਯਾਰ 2500 ਰੁਪਏ ਮੇਰਾ ਆਉਣ ਜਾਣ ਦਾ ਲੱਗ ਗਿਆ ਤੇ ਇਹੀ 2500 ਵੀ ਸੇਵਾ ਲੱਗ ਜਾਂਦੀ। ਪਰ ਮੈਂ ਕਿਹਾ ਫਿਰ ਆਪਾਂ ਮਿਲਦੇ ਕਿਵੇਂ, ਜੇ ਉਹ ਵੀ ਬਚ ਜਾਂਦੇ ਫਿਰ ਆਪਾਂ ਜਿਹੜੇ ਜੋ ਮਿਲ ਕੇ ਫੀਲਿੰਗ ਹੈ ਯਾਰ, ਉਹ ਮਾਇਆ ਆਨਲਾਈਨ ਭੇਜ ਕੇ ਨਹੀਂ ਹੈਗੀ।
ਹਾਂਜੀ। ਮੇਰੀ ਸਿਸਟਰ ਵੀ ਜੋਬ 'ਚ ਆਏ ਨੇ, ਉਹ ਐਡਵੋਕੇਟ ਨੇ, ਪੰਜਾਬ ਪੁਲਿਸ ਐਡਵੋਕੇਟ ਨੇ, ਨਿਊ ਡਿਪਾਰਟਮੈਂਟ ਬਣਿਆ।
ਵਾਹ, ਓਕੇ, ਵਾਹ ਯਾਰ, ਓਏ ਹੋਏ ਹੋਏ।
ਉਹਨਾਂ ਨੇ ਵੀ ਭੇਜੀ ਸੀ ਮੇਰੇ ਵੱਲੇ, ਪਰ ਮੈਂ ਕਿਹਾ ਨਹੀਂ, ਤੁਸੀਂ ਆਪ ਚੱਲਿਆ ਜੀ ਮੇਰੇ ਨਾਲ।
ਨਹੀਂ ਨਹੀਂ ਬਾਈ, ਇਹ ਦੇਖੋ ਪਰਮਾਤਮਾ ਨੂੰ ਆਪਾਂ, ਚਲੋ ਵੱਡੀ ਗੱਲ ਹੈ, ਆਪਾਂ ਤੀਰਥ ਤੇ ਵੀ ਜਾਂਦੇ ਨਾ ਮੱਥਾ ਟੇਕਣ, ਫਿਰ ਘਰ ਜਾ ਕੇ, ਘਰ ਬਹਿ ਕੇ ਕਿਉਂ ਨਹੀਂ ਟੇਕਦੇ? ਉੱਥੇ ਜਾਂਦੇ ਆ ਨਾ, ਤਾਂ ਇਹ ਵੀ ਤੀਰਥ ਆ, ਆਓ ਲੋਕਾਂ ਨੂੰ ਮਿਲੋ, ਆਪਣੇ ਹੱਥੀਂ ਦਿਓ ਦਾਨ, ਹਨਾ। ਜਿਹੜਾ ਤੁਸੀਂ ਸਮਾਂ ਕੱਢ ਕੇ ਇੰਨੀ ਦੂਰੋਂ ਆਏ ਹੋ, ਉਹ ਵੀ ਲੇਖੇ ਲੱਗਦਾ ਕਿ ਯਾਰ ਤੁਸੀਂ ਆਪਣੀ ਦਿਹਾੜੀ ਤੋੜ ਕੇ, ਕੰਮਕਾਰ ਛੱਡ ਕੇ ਕਿਸੇ ਲਈ ਉੱਠ ਕੇ ਆਏ ਹੋ ਮਾਇਆ ਦੇਣ ਲਈ, ਉਹ ਵੀ ਤਾਂ ਗਿਣਿਆ ਜਾਊਗਾ। ਕਿੱਥੇ ਇੱਕ ਸੈਕਿੰਡ 'ਚ UPI ਪਾਤਾ ਉਹ ਅਲੱਗ ਗੱਲ ਹੈ ਇੱਦਾਂ, ਪਰ ਕਿਸੇ ਲਈ ਉੱਠ ਕੇ ਆਉਣਾ ਯਾਰ ਇਹ ਬਹੁਤ ਵੱਡੀ ਗੱਲ। ਪਰ ਚਲੋ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਮੈਂ ਬਸ ਜੀ, ਮਿਹਰਬਾਨੀ, ਤੁਸੀਂ ਮਿਲ ਗਏ, ਇੰਨਾ ਹੀ ਬਹੁਤ ਹੈ।
ਹੋਰ ਸੇਵਾ ਲਾਓਗੇ ਸਾਡੇ ਲਈ, ਖੁਸ਼ ਰਹੋ। ਕਈ ਵਾਰ ਨਾ ਸ਼ਬਦ ਬੰਦਾ ਬੋਲ ਨਹੀਂ ਪਾਉਂਦਾ, ਪਰ ਮੈਂ ਖੜਾ ਮਹਿਸੂਸ ਕਰ ਲੈਣਾ ਕਿ ਤੁਸੀਂ ਮੇਰੇ ਲਈ ਕੀ ਸੋਚ ਰਹੇ ਹੋ। ਤਾਂ ਮੈਂ ਤੁਹਾਡੇ ਜਜ਼ਬਾਤ ਬਿਨ ਬੋਲੇ ਹੀ ਸਮਝ ਪਾ ਰਿਹਾ ਕਿ ਤੁਸੀਂ ਮੇਰੇ ਲਈ ਕੀ ਫੀਲ ਕਰ ਰਹੇ ਹੋ। ਮੇਰੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਮੈਂ ਸਮਝ ਸਕਦਾ, ਪਰ ਮੈਂ ਉਹ ਸੇਮ ਫੀਲਿੰਗ ਤੁਹਾਨੂੰ ਵੀ ਕੱਢ ਕੇ ਨਹੀਂ ਦਿਖਾ ਸਕਦਾ ਕਿ ਮੈਂ ਬਿਲਕੁਲ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਤੁਹਾਨੂੰ ਹੋਰ ਦੇਵੇ, ਤੁਸੀਂ ਹੋਰ ਮਿਹਨਤ ਕਰੋ, ਹੋਰ ਸੇਵਾ ਕਰੋ ਤੇ ਤੁਹਾਡੇ ਘਰੇ ਖੁਸ਼ੀਆਂ ਆਉਣ। ਕਿਉਂਕਿ ਨਾ ਸਾਨੂੰ ਉਦੋਂ ਤੱਕ ਅਹਿਸਾਸ ਨਹੀਂ ਹੁੰਦਾ ਆਪਣੀ ਖੁਸ਼ੀਆਂ ਦਾ ਜਦੋਂ ਤੱਕ ਅਸੀਂ ਕਿਸੇ ਹੋਰ ਨੂੰ ਗਮ 'ਚ ਨਹੀਂ ਦੇਖ ਲੈਂਦੇ। ਜਦੋਂ ਅਸੀਂ ਕਿਸੇ ਹੋਰ ਦੇ ਦੁੱਖ ਦੇਖਦੇ ਨਾ, ਫਿਰ ਅਸੀਂ ਆਪਣੇ ਆਪ ਨੂੰ ਸਵਾਲ ਨਹੀਂ ਕਰਦੇ ਕਿ ਯਾਰ ਮੇਰੇ ਨਾਲ ਸਭ ਕੁਝ ਠੀਕ ਕਿਉਂ ਚੱਲ ਰਿਹਾ। ਇਹ ਤੁਹਾਡੇ ਚੰਗੇ ਕਰਮਾਂ ਦਾ ਫਲ ਹੁੰਦਾ।
ਅਸੀਂ ਉੱਥੇ ਵੀ ਮੇਰੇ ਦੋਸਤ ਨੇ, ਵਧੀਆ ਨੇ, ਮੇਰੇ ਨਾਲ ਖੜ੍ਹਦੇ ਨੇ।
ਸ਼ਾਬਾਸ਼,
ਮੈਂ ਉੱਥੇ ਵੀ ਜੇ ਮੈਨੂੰ ਕੋਈ ਦਿਖਦਾ ਨਾ, ਇਹਨਾਂ ਕੋਲ ਹੈਲਪ ਲੈ ਕੇ ਮੈਂ ਥੋੜ੍ਹੇ ਥੋੜ੍ਹੇ 5-500 ਰੁਪਏ ਅਸੀਂ ਉੱਥੇ ਵੀ ਕਰ ਦਿੰਦੇ ਹੁੰਦੇ ਹਾਂ।
ਵਾਹ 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 ਵਾਹ। ਨਹੀਂ ਨਹੀਂ, ਮੈਂ ਫਾਜ਼ਿਲਕਾ ਜਿਸ ਦਿਨ ਆਇਆ, ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਮੈਂ ਫਾਜ਼ਿਲਕਾ ਜਿਸ ਦਿਨ ਆਇਆ ਤੁਹਾਨੂੰ ਮਿਲੂੰਗਾ ਸਾਰਿਆਂ ਨੂੰ, ਠੀਕ ਹੈ?
ਹਾਂਜੀ।
ਆਪਾਂ ਜ਼ਰੂਰ ਮਿਲਾਂਗੇ ਸਾਰੇ। ਮੈਂ ਤੁਹਾਨੂੰ ਆਹ ਪਰਸਨਲ ਨੰਬਰ ਦੇ ਦਿੰਦਾ, ਤੁਸੀਂ ਮੈਨੂੰ Whatsapp ਪਾ ਦਿਓ। ਫਾਜ਼ਿਲਕਾ ਤੁਹਾਨੂੰ ਕੋਈ ਲੋੜ ਹੋਵੇ, ਮੇਰੇ ਲਈ ਕੋਈ ਸੇਵਾ ਦੀ ਲੋੜ ਹੋਵੇ, ਤੁਸੀਂ ਕੁਝ ਕਰਨਾ ਹੋਵੇ, ਮੈਨੂੰ ਦੱਸਿਓ, ਠੀਕ ਹੈ?
ਹਾਂਜੀ।
ਆ ਮੇਰਾ ਪਰਸਨਲ ਨੰਬਰ ਹੈ, ਜਦੋਂ ਵੀ ਕੋਈ ਵੀ ਲੋੜ ਹੋਵੇ ਮੇਰੇ ਇੱਕ WhatsApp message ਛੱਡ ਦਿਓ, ਸਾਡੇ ਕੋਲ ਜਿੰਨਾ ਹੋ ਸਕੇ ਤੁਹਾਡੇ ਨਾਲ ਕਰਾਂਗੇ, ਠੀਕ ਹੈ?
ਜੀ ਸਰ।
ਠੀਕ ਹੈ, thank you, ਧਿਆਨ ਰੱਖਿਓ। Thank you ਮੇਰਾ ਸਰਕਾਰ, ਚੰਗਾ ਲੱਗਿਆ ਯਾਰ ਤੁਹਾਨੂੰ ਮਿਲ ਕੇ ਯਾਰ ਸਾਰਿਆਂ ਨੂੰ। ਪਟਵਾਰੀ ਸਾਹਿਬ ਮੁਬਾਰਕਾਂ, ਰੱਬ ਕਰੇ ਤੁਸੀਂ DC ਲੱਗੋ ਹੁਣ, ਵਾਹਿਗੁਰੂ ਭਲਾ ਕਰੇ।
Thank you sir.
Thank you.
ਬਸ ਜੀ, ਸੰਤੁਸ਼ਟੀ ਹੈ ਨਹੀਂ ਜੀ।
ਅਰੇ ਨਹੀਂ ਨਹੀਂ ਮਹਾਰਾਜ ਤੁਹਾਨੂੰ ਰੱਬ ਹੋਰ ਦੇਵੇ, ਚੰਗਾ ਲੱਗਿਆ ਤੁਹਾਨੂੰ ਮਿਲ ਕੇ, thank you.
Sir, ਇੱਕ ਪਿਕਚਰ।
ਹਾਂ ਹਾਂ, ਆਜੋ ਆਜੋ, ਆਪਾਂ ਇਕੱਠੇ ਹੀ ਕਰਾਉਂਦੇ ਹਾਂ, ਆਜੋ।